ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel 'ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਹਿਲੇ ਲੜ ਨੂੰ ਸੈਂਟਰ ਵਿੱਚੋਂ ਲਿਆ ਕੇ ਸਫਾਈ ਨਾਲ ਲਗਾ ਦੇਣਾ ਹੈ ਜੀ। ਫਿਰ ਦੂਜੇ ਲੜ ਨੂੰ ਪਿੱਛੋਂ ਪਿੱਚ ਕਰਕੇ ਇਸ ਨੂੰ ਥੋੜ੍ਹਾ ਜਿਹਾ ਖਿੱਚ ਕੇ ਉੱਪਰ ਵੱਲ ਨੂੰ ਮੋੜ ਕੇ ਲਗਾ ਦੇਣਾ ਹੈ। ਜੇਕਰ ਤੁਹਾਡੀ ਲੜ ਵਿੱਚ ਪ੍ਰੋਪਰ ਸਫਾਈ ਨਹੀਂ ਆਉਂਦੀ ਤਾਂ ਤੁਸੀਂ ਬਾਜ ਦੀ ਵਰਤੋਂ ਵੀ ਕਰ ਸਕਦੇ ਹੋ। ਹੁਣ ਅਸੀਂ ਤੀਸਰਾ ਲੜ ਵੀ ਪਿੱਛੋਂ ਪਿੱਚ ਕਰਕੇ ਇਸ ਨੂੰ ਪੂਰਾ ਖੋਲ੍ਹ ਕੇ ਅਤੇ ਅੰਗੂਠੇ ਅਤੇ ਉਂਗਲਾਂ ਦੀ ਮਦਦ ਨਾਲ ਦੱਬ ਕੇ ਅਤੇ ਮੋੜ ਕੇ ਲਗਾ ਦੇਣਾ ਹੈ। ਅਸੀਂ ਇਸ ਦਾ ਫਾਸਲਾ ਵੀ ਇੱਕਸਾਰ ਹੀ ਰੱਖਣਾ ਹੈ। ਇਸੇ ਤਰ੍ਹਾਂ ਅਸੀਂ ਚੌਥਾ ਲੜ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਉਂਗਲਾਂ ਅਤੇ ਅੰਗੂਠੇ ਦੀ ਮਦਦ ਨਾਲ ਦੱਬ ਕੇ ਲੜ ਦੀ ਦੱਬ ਕੇ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ ਅਤੇ ਆਪਣੇ ਫਾਸਲੇ ਨੂੰ ਬਾਜ ਦੀ ਮਦਦ ਨਾਲ ਵੀ ਮੈਂ ਸਹੀ ਕਰ ਸਕਦੇ ਹਾਂ। ਹੁਣ ਅਸੀਂ ਪੰਜਵਾਂ ਲੜ ਪਿੱਛੋਂ ਪਿੱਚ ਕਰਕੇ ਚੰਗੀ ਤਰ੍ਹਾਂ ਮੋੜ ਕੇ ਅਤੇ ਮੋੜ ਕੇ ਅੰਗੂਠੇ ਅਤੇ ਉਂਗਲਾਂ ਦੀ ਮਦਦ ਨਾਲ ਸਫਾਈ ਦੇ ਨਾਲ ਲਗਾ ਦੇਣਾ ਹੈ। ਹੁਣ ਅਸੀਂ ਉਂਗਲਾਂ ਅਤੇ ਅੰਗੂਠੇ ਦੀ ਮਦਦ ਨਾਲ ਇਸ ਦੇ ਫਾਸਲੇ ਨੂੰ ਸਹੀ ਕਰਾਂਗੇ। ਫਿਰ ਅਸੀਂ ਬਾਜ ਦੀ ਮਦਦ ਨਾਲ ਸਫਾਈ ਵੀ ਕਰ ਸਕਦੇ ਹਾਂ। ਹੁਣ ਅਸੀਂ ਲੜ ਨੂੰ ਮੋੜ ਕੇ ਇਸ ਦੀ ਨੋਕ ਉੱਤੇ ਰੱਖ ਕੇ ਸਫਾਈ ਦੇ ਨਾਲ ਲਗਾ ਦੇਣਾ ਹੈ। ਹੁਣ ਅਸੀਂ ਇਸ ਦੇ ਫਾਸਲੇ ਨੂੰ ਸਹੀ ਕਰਾਂਗੇ ਅਤੇ ਪੱਗ ਦੇ ਉੱਪਰਲੇ ਪੇਚਾਂ ਦੀ ਵੀ ਸਫਾਈ ਕਰਾਂਗੇ। ਜਿਹੜਾ ਕਿ ਅਸੀਂ ਪੱਗ ਪਿੰਨ ਲਗਾਉਣਾ ਹੈ, ਉਹ ਨੋਕ ਦੇ ਸੈਂਟਰ ਵਿੱਚ ਹੀ ਲਗਾਉਣਾ ਹੈ। ਇਸ ਲੜ ਨੂੰ ਥੱਲੇ ਥੱਲੇ ਤੋਂ ਖਿੱਚ ਕੇ ਅਤੇ ਉੱਪਰੋਂ ਥੋੜ੍ਹਾ ਮੋੜ ਕੇ ਸਫਾਈ ਦੇ ਨਾਲ ਨਾਲ ਕਲਗੀ ਲੜ ਨੂੰ ਮੋੜ ਦੇਣਾ ਹੈ ਅਤੇ ਇਸ ਵਿੱਚ ਥੋੜ੍ਹੇ ਵਲ ਪਾ ਕੇ ਲਗਾ ਦੇਣਾ ਹੈ। ਫਿਰ ਜੇਕਰ ਕੋਈ ਵੀ ਪੇਚ ਦੇ ਵਿੱਚ ਸਫਾਈ ਘੱਟ ਹੁੰਦੀ ਹੈ ਜਾਂ ਫਿਰ ਵਲ ਰਹਿ ਜਾਂਦੇ ਹਨ, ਉਸ ਨੂੰ ਠੀਕ ਕਰ ਲੈਣਾ ਹੈ। ਹੁਣ ਸਾਨੂੰ ਇਸ ਲੜ ਨੂੰ ਉੱਪਰ ਵੱਲ ਨੂੰ ਖਿੱਚ ਕੇ ਅਤੇ ਖੋਲ੍ਹ ਕੇ ਇਸ ਦੇ ਨਾਲ ਪ੍ਰੋਪਰ ਸਿਰ ਢਕਣਾ ਹੈ, ਪ੍ਰੋਪਰ ਸਿਰ ਢਕਣਾ ਹੈ। ਅਤੇ ਫਿਰ ਅਸੀਂ ਇਸ ਲੜ ਨੂੰ ਪਿਛਲੇ ਬੈਕ ਲੜ ਨੂੰ ਲਗਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।